ਕਿਤਾਬ bipran ki reet ton sach da marg ਭਾਗ 9ਵਾਂ, ਲੇਖਕ ਸਰਦਾਰ ਗੁਰਬਖ਼ਸ਼ ਸਿੰਘ ਕਾਲਾ ਅਫ਼ਗਾਨਾ। ਪੰਜਵੇਂ ਕਾਂਡ ਦਾ ਸੱਤਵਾਂ ਭਾਗ ਧਰਮੀ ਮਹਾਂਪੁਰਖ, ਧਾਰਮਿਕ ਆਗੂ ਅਤੇ ਰਾਜਸੀ ਆਗੂ ਅਤੇ ਅੱਠਵਾਂ ਭਾਗ ਜੂਠ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਾਰਮਿਕ ਆਗੂ ਅਤੇ ਸਿਆਸੀ ਮਨੁੱਖ ਧਰਮੀ ਕਦੇ ਨਹੀਂ ਹੋ ਸਕਦਾ। ਧਰਮੀ ਮਹਾਂਪੁਰਖ ਉਹ ਹੁੰਦਾ ਹੈ ਜਿਹੜਾ ਗਿਰਾਵਟ ਦੇ ਹਨੇਰੇ ਖੂਹ ਵਿੱਚ ਡਿੱਗ ਚੁੱਕੇ ਮਨੁੱਖ ਨੂੰ ਇਨਸਾਨੀਅਤ ਦੇ ਸੱਚੇ ਸੇਵਾਦਾਰ, ਕੁਰਬਾਨੀ ਦਾ ਪੁਤਲੇ ਅਥਵਾ ਸੰਤ ਸੂਰਮੇ ਬਣਾਉਣ ਲਈ ਜਨਮ ਲੈਂਦਾ ਹੈ। ਅਜਿਹਾ ਤਿਆਗ ਮੂਰਤੀ ਮਹਾਨ ਪੁਰਖ ਉੱਚੀ ਆਤਮਿਕ ਅਵਸਥਾ ਬਣਾਉਣ ਵਾਲੇ ਸਿਧਾਂਤ ਲੋਕਾਂ ਨੂੰ ਸਮਝਾਉਂਦਾ ਹੈ, ਸੱਚ ਦੀ ਪਛਾਣ ਕਰਾ ਕੇ ਸੱਤ ਸਰੂਪ ਪਰਮਾਤਮਾ ਨਾਲ ਜੋੜਦਾ ਹੈ। ਪਰ ਧਾਰਮਿਕ ਆਗੂ ਧਰਮੀ ਮਹਾਂਪੁਰਖਾਂ ਦੇ ਬਣਾਏ ਸਿਧਾਂਤਾਂ ਨੂੰ ਗਲਤ ਰੰਗ ਵਿੱਚ ਪੇਸ਼ ਕਰਕੇ ਲੋਕਾਂ ਨੂੰ ਲੁੱਟਦਾ ਹੈ। ਧਰਮੀ ਮਨੁੱਖ ਲੋਕਾਂ ਨੂੰ ਭਰਮਾਂ ਤੋਂ ਰਹਿਤ ਕਰਕੇ ਨਿਰਭਉ ਬਣਾਉਂਦਾ ਹੈ, ਜਦਕਿ ਧਾਰਮਿਕ ਆਗੂ ਲੋਕਾਂ ਨੂੰ ਕਈ ਢੰਗਾਂ ਦੇ ਭਰਮਾਂ ਵਿੱਚ ਫਸਾ ਕੇ ਭੈ ਭੀਤ ਕਰੀ ਰੱਖਦਾ ਹੈ ਅਤੇ ਨਰੋਲ ਆਪਣੀ ਸੁਆਰਥ ਸਿੱਧੀ ਲਈ ਧਰਮ ਦੀ ਗੁਣਕਾਰੀ ਨੁਹਾਰ ਨੂੰ ਵਿਗਾੜ ਕੇ ਲੋਕਾਂ ਨੂੰ ਕੁਰਾਹੇ ਪਾਉਂਦਾ ਹੈ। ਧਰਮੀ ਮਹਾਂਪੁਰਖ ਪੂਰਨ ਤੌਰ ਤੇ ਤਿਆਗੀ ਅਤੇ ਕੁਰਬਾਨੀ ਦਾ ਪੁਤਲਾ ਹੁੰਦਾ ਹੈ, ਜਦਕਿ ਧਾਰਮਿਕ ਆਗੂ ਪਰਲੇ ਦਰਜੇ ਦਾ ਭੇਖੀ, ਪਖੰਡੀ ਅਤੇ ਤ੍ਰਿਸ਼ਨਾ ਗਰਸਿਆ ਹੁੰਦਾ ਹੈ। ਧਰਮੀ ਮਨੁੱਖ ਲੋਕਾਂ ਨੂੰ ਬ੍ਰਹਮ ਦੇ ਗਿਆਨ ਤੋਂ ਜਾਣੂ ਕਰਾਉਂਦੇ ਹਨ ਅਤੇ ਫੋਕਟ ਕਰਮਕਾਂਡੀ ਬੰਧਨਾਂ ਤੋਂ ਮੁਕਤੀ ਦਿਵਾਉਂਦੇ ਹਨ। ਪਰ ਧਾਰਮਿਕ ਆਗੂ ਬ੍ਰਾਹਮਣ, ਸਾਧ ਬਾਣਿਆਂ ਵਾਲੇ ਭੇਖੀ ਹੈ, ਡੇਰੇਦਾਰ ਅਥਵਾ ਅਜੋਕਾ ਪੰਥਕ ਜਥੇਦਾਰ ਲੋਕਾਂ ਨੂੰ ਧਰਮ ਦੇ ਅਸਲੀ ਨਿਯਮਾਂ ਤੋਂ ਅਣਜਾਣ ਰੱਖਣ ਵਿੱਚ ਸੁੱਖ ਅਨੁਭਵ ਕਰਦਾ ਹੈ ਅਤੇ ਲੋਕਾਂ ਦੀ ਲਹੂ ਪਸੀਨੇ ਦੀ ਕਮਾਈ ਨੂੰ ਕੰਧਾਂ ਕੋਠਿਆਂ ਵਿੱਚ ਥੱਪੀ ਜਾਣ ਨੂੰ ਹੀ ਪੁੰਨ ਕਰਮ ਬਣਾ ਦਿੰਦਾ ਹੈ। ਅਰਬਾਂ ਖਰਬਾਂ ਦੇ ਧਨ ਨੂੰ ਲੁੱਟ ਦਾ ਮਾਲ ਸਮਝ ਕੇ ਖੁਰਦ-ਬੁਰਦ ਕਰਦਾ ਹੈ, ਪਰ ਧਰਮ ਦੇ ਅਸਲੀ ਅਸੂਲਾਂ ਤੋਂ ਜਨਤਾ ਨੂੰ ਜਾਣੂ ਕਰਾਉਣ ਦੇ ਪ੍ਰਬੰਧ ਦੀ ਗੱਲ ਕਰਨ ਵਾਲਿਆਂ ਲਈ ਇਹ ਜਥੇਦਾਰ ਸਦਾ ਦੀਵਾਲੀਆ ਹੀ ਬਣਿਆ ਦਿਸਦਾ ਹੈ। ਧਰਮੀ ਆਤਮਾ ਸੱਚ ਦੀ ਪੁਜਾਰੀ ਹੈ, ਜਦਕਿ ਧਾਰਮਿਕ ਆਗੂ ਝੂਠ ਦਾ ਅਨੰਨ ਭਗਤ ਹੁੰਦਾ ਹੈ ਅਤੇ ਪਰਲੇ ਦਰਜੇ ਦਾ ਪਖੰਡੀ ਅਤੇ ਭੇਖੀ ਹੁੰਦਾ ਹੈ। ਧਰਮੀ ਲੋਕ ਲੋਕਾਂ ਦੇ ਸਰੀਰ ਵਿੱਚ ਨਰੋਈ ਜ਼ਿੰਦਗੀ ਭਰਦਾ ਹੈ, ਜਦਕਿ ਧਾਰਮਿਕ ਆਗੂ ਦਾਨ ਦੇ ਬਹਾਨੇ ਲੋਕਾਂ ਦੀਆਂ ਨਾੜਾਂ ਵਿੱਚੋਂ ਖੂਨ ਚੂਸ ਕੇ ਉਹਨਾਂ ਨੂੰ ਪੀਲੇ ਪੂਕ ਕਰੀ ਰੱਖਦਾ ਹੈ। ਧਰਮੀ ਆਤਮਾ ਅਤੇ ਪਰਮਾਤਮਾ ਵਿੱਚ ਭਿੰਨ ਭੇਦ ਨਹੀਂ ਹੁੰਦਾ, ਪਰ ਧਾਰਮਿਕ ਆਗੂ ਸ਼ੈਤਾਨ ਨਾਲ ਇੱਕਮਿਕ ਹੋ ਚੁੱਕਾ ਹੁੰਦਾ ਹੈ। ਧਰਮੀ ਪੁਰਖ ਦੇ ਹਿਰਦੇ ਵਿੱਚ ਪ੍ਰਭੂ ਕੀਰਤੀ ਦਾ kirtan ਨਿਰੰਤਰ ਜਾਰੀ ਰਹਿੰਦਾ ਹੈ ਅਤੇ ਉਹ ਕਿਸੇ ਵਿਖਾਵੇ ਵਾਲੇ ਧਰਮ ਕਰਮ ਦੇ ਵਿਰੁੱਧ ਹੁੰਦਾ ਹੈ, ਜਦਕਿ ਧਾਰਮਿਕ ਆਗੂ ਮਨੋਰੰਜਨ ਵਾਲੇ ਰਾਗ ਗਾਣੇ ਤੋਂ ਮਿਲਦੇ ਕੰਨ ਰਸ ਨੂੰ ਹੀ ਮੁਕਤੀ ਦਾ ਸਾਧਨ ਦੱਸ ਕੇ ਲੋਕਾਂ ਨੂੰ ਲੁੱਟਦਾ ਹੈ ਅਤੇ ਵਿਖਾਵੇ ਵਾਲੇ ਧਰਮ ਕਰਮ ਅਥਵਾ ਜਪ ਤਪ ਦੇ ਗੇੜ ਵਿੱਚ ਪਾਉਂਦਾ ਹੈ।
ਧਰਮੀ ਨੂੰ ਚੇਲਿਆਂ ਦੀ ਜਾਂ ਦਲਾਲਾਂ ਦੀ ਕੋਈ ਪਰਵਾਹ ਨਹੀਂ ਹੁੰਦੀ, ਜਦਕਿ ਧਾਰਮਿਕ ਆਗੂ ਦੀ ਪ੍ਰਭੂਤਾ ਦਾ ਆਸਰਾ ਉਸਦੇ ਚੇਲੇ ਹਨ ਅਤੇ ਉਸ ਨੂੰ ਆਪਣੇ ਚੇਲਿਆਂ ਵਿੱਚ ਵਾਧਾ ਕਰ ਲੈਣ ਦੀ ਲਾਲਸਾ ਚੰਬੜੀ ਹੁੰਦੀ ਹੈ। ਜਿੰਨੇ ਬਹੁਤੇ ਚੇਲੇ, ਓਨਾ ਬਹੁਤਾ ਚੜ੍ਹਤ ਚੜ੍ਹਾਵਾ। ਨਿਰੇ ਭੇਖਧਾਰੀਆਂ, ਹਠ ਕਰਮੀ ਅਥਵਾ ਉਚੇਚੇ ਪਹਿਰਾਵਿਆਂ ਵਾਲੇ, ਗਿਆਨ ਧਿਆਨ ਦੀਆਂ ਗੱਲਾਂ ਕਰਨ ਵਾਲੇ ਚਤੁਰ ਅਤੇ ਤ੍ਰਿਸ਼ਨਾਲੂ ਧਰਮ ਆਗੂਆਂ ਦੇ ਬਾਰੇ ਧਰਮੀ ਸਤਪੁਰਖ ਦਾ ਫਰਮਾਨ ਇਉਂ ਹੈ: ਬਾਹਰ ਭੇਖ ਬਹੁਤ ਚਤੁਰਾਈ, ਮਨੁਆ ਦਹਿ ਦਿਸ਼ ਧਾਵੈ। ਪੰਨਾ 732। ਮਹਾਤਮਾ ਬੁੱਧ ਧਰਮੀ ਸੀ, ਪਰ ਭਿਕਸ਼ੂ ਧਰਮ ਆਗੂ ਬਣ ਗਏ। ਹਜ਼ਰਤ ਮੁਹੰਮਦ ਸਾਹਿਬ ਧਰਮੀ ਸਨ, ਖਲੀਫੇ, ਪੀਰ, ਮੌਲਾਣੇ, ਕਾਜ਼ੀ ਆਦਿ ਧਾਰਮਿਕ ਆਗੂ ਬਣ ਗਏ। ਹਜ਼ਰਤ ਈਸਾ ਧਰਮੀ ਸਨ, ਪਾਦਰੀ ਅਥਵਾ ਪੋਪ ਧਰਮ ਆਗੂ ਬਣ ਗਏ। ਸ੍ਰੀ ਗੁਰੂ ਨਾਨਕ ਸਾਹਿਬ ਜੀ ਨਿਰੰਕਾਰੀ ਅਥਵਾ ਉਹਨਾਂ ਦੇ ਬਾਕੀ 9 ਸਰੂਪ ਧਰਮੀ ਪੁਰਖ ਸਨ, ਪਰ ਉਹਨਾਂ ਦੇ ਕੁਝ ਸਮੇਂ ਮਗਰੋਂ ਹੀ ਪੇਸ਼ਾਵਰ ਜਥੇਦਾਰ, ਸਾਧ ਬਾਣਿਆਂ ਵਾਲੇ ਅਥਵਾ ਉਚੇਚੇ ਬਾਣਿਆਂ ਵਿੱਚ ਸ਼ੋਭਦੇ ਗੱਦੀਆਂ ਦੇ ਮਾਲਕ ਡੇਰੇਦਾਰ, ਗ੍ਰੰਥੀ, ਪੇਸ਼ਾਵਰ, ਪੇਸ਼ਾਵਰ ਪ੍ਰਚਾਰਕ, ਪੇਸ਼ਾਵਰ ਰਾਗੀ ਢਾਡੀ ਸਾਰੇ ਧਾਰਮਿਕ ਆਗੂ ਬਣ ਗਏ। ਦੁਨੀਆ ਵਿੱਚ ਬ੍ਰਾਹਮਣ ਇੱਕ ਅਜਿਹਾ ਧਾਰਮਿਕ ਆਗੂ ਹੈ ਜਿਹੜਾ ਵਰਨ ਵੰਡ ਦੇ ਸਮੇਂ ਕਰੀਬ 5000 ਸਾਲ ਤੋਂ ਹੀ ਧਾਰਮਿਕ ਆਗੂ ਬਣ ਗਿਆ ਸੀ ਅਤੇ ਫਿਰ ਉਸਨੇ ਆਪ ਆਪਣੀ ਮਰਜ਼ੀ ਦੇ ਭਗਵਾਨ ਰਾਮਚੰਦਰ, ਕ੍ਰਿਸ਼ਨ ਜੀ ਪੈਦਾ ਕੀਤੇ ਅਤੇ ਉਹਨਾਂ ਦੀਆਂ ਪੱਥਰ ਮੂਰਤੀਆਂ ਦੀ ਪੂਜਾ ਕਰਵਾਈ ਅਤੇ ਆਪਣੀ ਲੁੱਟ ਦੇ ਸਾਧਨ ਵਧਾਏ। ਪੰਡਤ ਅਥਵਾ ਬ੍ਰਾਹਮਣ ਪੁਰੋਹਿਤ ਦੇ ਆਚਰਣ ਦੇ ਬਾਰੇ ਓਸ਼ੋ ਰਜਨੀਸ਼ ਦੇ ਵਿਚਾਰ ਇਸ ਤਰ੍ਹਾਂ ਲਿਖੇ ਹਨ। ਇੱਕ ਨੌਜਵਾਨ ਸ਼ੈਤਾਨ ਦੌੜਦਾ ਹੋਇਆ ਆਪਣੇ ਮਾਲਕ ਬੁੱਢੇ ਸ਼ੈਤਾਨ ਕੋਲ ਆਉਂਦਾ ਹੈ। ਉਹ ਡਰ ਨਾਲ ਕੰਬ ਰਿਹਾ ਸੀ। ਉਸ ਨੇ ਬੁੱਢੇ ਸ਼ੈਤਾਨ ਨੂੰ ਕਿਹਾ ਕਿ ਕੁਝ ਛੇਤੀ ਕਰਨਾ ਹੋਵੇਗਾ, ਕਿਉਂਕਿ ਧਰਤੀ ਤੇ ਇੱਕ ਵਿਅਕਤੀ ਸੱਚ ਨੂੰ ਪ੍ਰਾਪਤ ਹੋ ਗਿਆ ਹੈ ਅਤੇ ਜੇ ਇੱਕ ਵਾਰੀ ਲੋਕਾਂ ਨੂੰ ਸੱਚ ਦਾ ਪਤਾ ਲੱਗ ਗਿਆ ਤਾਂ ਫਿਰ ਸਾਡੇ ਧੰਦੇ ਦਾ ਕੀ ਹੋਵੇਗਾ। ਬੁੱਢੇ ਸ਼ੈਤਾਨ ਨੇ ਹੱਸ ਕੇ ਆਖਿਆ ਕਿ ਚਿੰਤਾ ਨਾ ਕਰੋ, ਸਾਰਾ ਇੰਤਜ਼ਾਮ ਹੋ ਚੁੱਕਿਆ ਹੈ। ਸਾਡੇ ਲੋਕ ਧਰਤੀ ਤੇ ਪਹੁੰਚ ਚੁੱਕੇ ਹਨ। ਜਵਾਨ ਸ਼ੈਤਾਨ ਨੇ ਕਿਹਾ ਕਿ ਉਹ ਧਰਤੀ ਤੋਂ ਹੀ ਆ ਰਿਹਾ ਹੈ। ਉਸ ਨੇ ਇੱਕ ਵੀ ਆਪਣਾ ਸ਼ੈਤਾਨ ਨਹੀਂ ਵੇਖਿਆ। ਬੁੱਢੇ ਸ਼ੈਤਾਨ ਨੇ ਕਿਹਾ ਕਿ ਪੰਡਤ ਪੁਰੋਹਿਤ ਹੀ ਮੇਰੇ ਲੋਕ ਹਨ। ਉਹਨਾਂ ਨੇ ਉਸ ਵਿਅਕਤੀ ਨੂੰ ਘੇਰਾ ਪਾ ਲਿਆ ਹੈ ਜਿਸ ਨੇ ਸੱਚ ਨੂੰ ਜਾਣਿਆ ਹੈ। ਹੁਣ ਉਹੀ ਸੱਚੇ ਆਦਮੀ ਅਤੇ ਭੀੜ ਦੇ ਵਿੱਚ ਵਿਚੋਲੇ ਬਣ ਜਾਣਗੇ। ਉਹ ਮੰਦਰਾਂ ਨੂੰ ਬਣਾਉਣਗੇ, ਉਹੀ ਸ਼ਾਸਤਰ ਲਿਖਣਗੇ, ਉਹੀ ਵਿਆਖਿਆ ਕਰਨਗੇ ਅਤੇ ਉਹ ਸਭ ਸੱਚੀਆਂ ਗੱਲਾਂ ਨੂੰ ਖਤਮ ਕਰ ਦੇਣਗੇ। ਇਹ ਲੋਕਾਂ ਨੂੰ ਪੂਜਾ ਕਰਨ ਵਾਸਤੇ ਕਹਿਣਗੇ ਅਤੇ ਲੋੜਾਂ ਪੂਰੀਆਂ ਕਰਵਾਉਣ ਲਈ ਪ੍ਰਾਰਥਨਾ ਕਰਨ ਵਾਸਤੇ ਕਹਿਣਗੇ ਅਤੇ ਇਹਨਾਂ ਸਾਰੇ ਚੱਕਰਾਂ ਵਿੱਚ ਸੱਚ ਗੁਆਚ ਜਾਵੇਗਾ।
ਪੰਡਤ, ਪੁਰੋਹਿਤ ਅਤੇ ਹੋਰ ਸਾਰੇ ਧਾਰਮਿਕ ਆਗੂ ਜਿਸ ਧਰਮ ਦੀ ਪ੍ਰਤੀਨਿਧਤਾ ਕਰਦੇ ਹਨ, ਇਹ ਉਸ ਦੇ ਮਿੱਤਰ ਨਹੀਂ ਹਨ। ਇਹ ਧਾਰਮਿਕ ਆਗੂ ਹੀ ਉਸ ਧਰਮ ਦੇ ਸਭ ਤੋਂ ਵੱਡੇ ਆਗੂ ਹਨ। ਇਹ ਪੰਡਤ ਪੁਰੋਹਿਤ ਵਿਖਾਵਾ ਇਹ ਕਰਦੇ ਹਨ ਕਿ ਉਹਨਾਂ ਦੇ ਪਵਿੱਤਰ ਗ੍ਰੰਥ ਈਸ਼ਵਰ ਨੇ ਆਪ ਲਿਖੇ ਹਨ। ਇਹ ਵਿਚਾਰ ਹੀ ਮੂਰਖਤਾਪੂਰਨ ਹੈ। ਕਿਸੇ ਹੋਰ ਦੀ ਬਜਾਏ ਪੰਡਤ ਪੁਰੋਹਿਤ ਮਨੁੱਖਤਾ ਨੂੰ ਸਭ ਤੋਂ ਵੱਧ ਧੋਖਾ ਦੇ ਰਹੇ ਹਨ। ਸੰਸਾਰ ਵਿੱਚ ਇਹ ਸਭ ਤੋਂ ਬੁਰਾ ਧੰਦਾ ਹੈ, ਵੇਸਵਾ ਦੇ ਧੰਦੇ ਤੋਂ ਵੀ ਬੁਰਾ। ਜਦ ਤੱਕ ਧਰਮ ਨੂੰ ਇਹਨਾਂ ਪੰਡਤਾਂ, ਪੁਰੋਹਿਤਾਂ, ਪੇਸ਼ਾਵਰ ਧਾਰਮਿਕ ਆਗੂਆਂ ਦੇ ਹੱਥ ਵਿੱਚੋਂ ਆਜ਼ਾਦ ਨਹੀਂ ਕਰਵਾਇਆ ਜਾਂਦਾ, ਦੁਨੀਆ ਬਸ ਇੱਕ ਮਿਥਿਹਾਸਕ ਧਰਮ ਦੇ ਨਾਲ ਹੀ ਜਿਉਂਦੀ ਰਹੇਗੀ। ਪੰਡਤ ਪੁਰੋਹਿਤਾਂ ਨੇ ਲੋਕਾਂ ਨੂੰ ਦੁਖੀ ਬਣਾ ਦਿੱਤਾ ਹੈ, ਕਿਉਂਕਿ ਦੁਨੀਆ ਦੇ ਸਭ ਤਰ੍ਹਾਂ ਦੇ ਸੁੱਖਾਂ ਦੀ ਨਿੰਦਾ ਕਰਦੇ ਹਨ ਤਾਂ ਕਿ ਉਹ ਪਰਲੋਕ ਦੇ ਸੁੱਖਾਂ ਦੀ ਪ੍ਰਸ਼ੰਸਾ ਕਰ ਸਕੇ। ਪੰਡਤ ਪੁਰੋਹਿਤ ਉਹਨਾਂ ਸਾਰਿਆਂ ਦੇ ਦੁਸ਼ਮਣ ਹਨ ਜੋ ਵੀ ਸੱਚ ਨੂੰ ਪ੍ਰੇਮ ਕਰਦੇ ਹਨ, ਜੋ ਵੀ ਸੱਚ ਦੀ ਖੋਜ ਵਿੱਚ ਹੈ ਜਾਂ ਜਿਨ੍ਹਾਂ ਨੇ ਸੱਚ ਨੂੰ ਪਾ ਲਿਆ ਹੈ। ਜਿਵੇਂ ਇਹ ਬ੍ਰਾਹਮਣ ਸ੍ਰੀ ਗੁਰੂ ਨਾਨਕ ਨਿਰੰਕਾਰੀ ਜੀ ਦਾ ਜਾਨੀ ਦੁਸ਼ਮਣ ਬਣ ਖਲੋਤਾ ਸੀ। ਪੰਡਤ ਪੁਰੋਹਿਤ ਪੇਸ਼ਾਵਰ ਧਾਰਮਿਕ ਆਗੂ ਬੜੇ ਨਮਰ ਨਿਮਰਤਾ ਵਾਲੇ ਹੋਣ ਦਾ ਵਿਖਾਵਾ ਕਰਦੇ ਹਨ, ਪਰ ਅਸਲ ਵਿੱਚ ਇਹ ਬੜੇ ਪ੍ਰਤੀਸ਼ੋਧਪੂਰਨ ਬਦਲੇ ਦੀ ਭਾਵਨਾ ਰੱਖਣ ਵਾਲੇ ਹਨ। ਪੰਡਤ ਪੁਰੋਹਿਤ ਨੇ ਸਿਰਫ ਯੁੱਧ ਹੀ ਕਰਵਾਏ ਹਨ, ਉਹ ਉਹਨਾਂ ਨੂੰ ਧਰਮ ਯੁੱਧ ਕਹਿੰਦੇ ਹਨ। ਧਾਰਮਿਕ ਆਗੂ ਦੇ ਵਾਂਗ ਹੀ ਰਾਜਸੀ ਆਦਮੀ ਧਰਮੀ ਕਦੇ ਨਹੀਂ ਹੋ ਸਕਦਾ, ਕਿਉਂਕਿ ਸਿਆਸੀ ਆਦਮੀ ਧਾਰਮਿਕ ਆਗੂ ਵਾਂਗ ਪਰਲੇ ਦਰਜੇ ਦਾ ਤ੍ਰਿਸ਼ਨਾਲੂ ਅਤੇ ਸਵਾਰਥੀ ਹੁੰਦਾ ਹੈ। ਧਾਰਮਿਕ ਆਗੂ ਪਾਪ ਕਰਮ ਨਾਲ ਮਿਲਣ ਵਾਲੇ ਕੁੰਭੀ ਨਰਕ ਦੇ ਦੁੱਖ ਦਾ ਡਰ ਪਾ ਕੇ ਲੋਕਾਂ ਨੂੰ ਪਹਿਲਾਂ ਭੈਭੀਤ ਕਰਦਾ, ਫਿਰ ਦਾਨ ਪੁੰਨ ਨੂੰ ਵੱਡਾ ਪਾਪਨਾਸ਼ਕ ਕਰਮ ਦੱਸ ਕੇ ਬੇਅੰਤ ਧਨ ਲੁੱਟਦਾ ਹੈ। ਇਸੇ ਤਰ੍ਹਾਂ ਸਿਆਸੀ ਆਗੂ ਵੀ ਝੂਠੀਆਂ ਖਬਰਾਂ ਫੈਲਾ ਕੇ ਸਰਹੱਦ ਤੇ ਦੁਸ਼ਮਣ ਦੀਆਂ ਫੌਜਾਂ ਇਕੱਠੀਆਂ ਹੋ ਰਹੀਆਂ ਹਨ, ਦੇਸ਼ ਵਿੱਚ ਭਿਆਨਕ ਬਿਮਾਰੀ ਪੈ ਗਈ ਹੈ ਆਦਿ ਲੋਕਾਂ ਨੂੰ ਭੈਭੀਤ ਕਰਦਾ ਹੈ ਅਤੇ ਗਰੀਬ ਜਨਤਾ ਦਾ ਲਹੂ ਨਿਚੋੜਦਾ ਹੈ। ਰਾਜਸੀ ਮਨੁੱਖ ਨੂੰ ਸਦਾ ਹੀ ਆਪਣੀ ਰਾਜ ਸੱਤਾ ਵਧਾਉਣ ਦੀ ਜਾਂ ਆਪਣੀ ਪਦਵੀ ਨੂੰ ਸਦੀਵੀ ਬਣਾਈ ਰੱਖਣ ਦੀ ਲਾਲਸਾ ਚੰਬੜੀ ਰਹਿੰਦੀ ਹੈ। ਧਾਰਮਿਕ ਆਗੂ ਵਾਂਗ ਹੀ ਲੋਭ ਦੇ ਕਾਰਨ ਰਾਜਸੀ ਮਨੁੱਖ ਵੀ ਧਰਮ ਨੂੰ ਆਪਣੇ ਮਤਲਬ ਲਈ ਵਰਤਣ ਵਾਲਾ ਬੇਜ਼ਬਾਨ, ਬੇਇਤਬਾਰਾ, ਜ਼ਾਲਮ ਅਤੇ ਬੇਅਸੂਲਾ ਹੁੰਦਾ ਹੈ। ਇੱਕ ਪੇਂਡੂ ਕਹਾਣੀ ਇਸ ਤਰ੍ਹਾਂ ਹੈ ਕਿ ਇੱਕ ਜੱਟ ਆਪਣੇ 3 ਸਾਲ ਦੇ ਲੜਕੇ ਨੂੰ ਕਿਸੇ ਭਲੇ ਮਨੁੱਖ ਕੋਲ ਲੈ ਗਿਆ ਤੇ ਪੁੱਛਿਆ ਕਿ ਉਸ ਦਾ ਲੜਕਾ ਵੱਡਾ ਹੋ ਕੇ ਕੀ ਬਣੇਗਾ। ਉਸ ਭਲੇ ਪੁਰਸ਼ ਨੇ ਮੇਜ਼ ਉੱਤੇ ਇੱਕ ਸੋਨੇ ਦੀ ਅਸ਼ਰਫੀ, ਇੱਕ ਸ਼ਰਾਬ ਦੀ ਬੋਤਲ ਅਤੇ ਕੁਰਾਨ ਸ਼ਰੀਫ ਰੱਖ ਦਿੱਤਾ ਅਤੇ ਕਾਕੇ ਨੂੰ ਕਿਹਾ ਕਿ ਤਿੰਨਾਂ ਵਿੱਚੋਂ ਕਿਹੜੀ ਚੀਜ਼ ਉਸ ਨੂੰ ਚੰਗੀ ਲੱਗੇ ਉਹ ਚੁੱਕ ਲਿਆਵੇ। ਕਾਕਾ ਜੀ ਸ਼ਰਾਬ ਦੀ ਬੋਤਲ, ਅਸ਼ਰਫੀ ਅਤੇ ਕੁਰਾਨ ਸ਼ਰੀਫ ਤਿੰਨੇ ਹੀ ਚੁੱਕ ਲਿਆਇਆ।
ਭਲੇ ਆਦਮੀ ਦਾ ਮੂੰਹ ਢਿੱਲਾ ਪੈ ਗਿਆ। ਜੱਟ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਨਿਸੰਗ ਹੋ ਕੇ ਆਪਣੀ ਰਾਏ ਦੇ ਦਿਓ। ਤਾਂ ਉਸ ਸ਼ਰੀਫ ਆਦਮੀ ਨੇ ਕਿਹਾ ਕਿ ਜੇ ਕਾਕਾ ਸ਼ਰਾਬ ਚੁੱਕ ਲਿਆਉਂਦਾ ਤਾਂ ਮੈਂ ਕਹਿਣਾ ਸੀ ਕਿ ਇਹ ਵੱਡਾ ਹੋ ਕੇ ਵਿਭਚਾਰੀ ਬਣੇਗਾ। ਜੇ ਸੋਨੇ ਦੀ ਅਸ਼ਰਫੀ ਲੈ ਆਉਂਦਾ ਤਾਂ ਮੈਂ ਸਮਝਣਾ ਸੀ ਕਿ ਇਹ ਕੋਈ ਵਪਾਰੀ ਬਣ ਕੇ ਮਾਇਆ ਕਮਾਏਗਾ, ਅਤੇ ਜੇ ਕੁਰਾਨ ਸ਼ਰੀਫ ਨੂੰ ਹੱਥ ਪਾ ਲੈਂਦਾ ਤਾਂ ਇਸ ਦਾ ਸਿੱਧਾ ਅਰਥ ਸੀ ਕਿ ਇਹ ਭਗਤ ਬਣੇਗਾ। ਪਰ ਤਿੰਨਾਂ ਚੀਜ਼ਾਂ ਨੂੰ ਹੱਥ ਵਿੱਚ ਪਾਉਣ ਵਾਲਾ ਇਹ ਕਾਕਾ ਕੋਈ ਸਿਆਸਤਦਾਨ ਬਣੇਗਾ। ਸਮਗਲਰਾਂ, ਚੋਰਾਂ, ਡਾਕੂਆਂ, ਕਾਤਲਾਂ, ਰਿਸ਼ਵਤਖੋਰਾਂ, ਬਲੈਕ ਮਾਰਕੀਟੀਆਂ, ਠੱਗਾਂ, ਵੇਸਵਾਵਾਂ ਆਦਿ ਦੀ ਪਾਲਣਾ ਕਰਕੇ ਖੂਬ ਹੱਥ ਰੰਗਿਆ ਕਰੇਗਾ ਅਤੇ ਜਿੱਥੇ ਕੋਈ ਧਰਮ ਕਰਮ ਹੋਇਆ ਉਸ ਵਿੱਚ ਵੀ ਖੁੱਲ੍ਹ ਕੇ ਹਿੱਸਾ ਪਾਇਆ ਕਰੇਗਾ। ਬਸ ਧਰਮੀਆਂ ਵਿੱਚ ਧਰਮੀ, ਲੁਟੇਰਿਆਂ ਵਿੱਚ ਲੁਟੇਰਾ ਬਣਿਆ ਰਿਹਾ। ਇਹ ਨੌ ਨਿਹਾਲ ਇੱਕ ਪੱਕਾ ਰਾਜਸੀ ਨੇਤਾ ਬਣੇਗਾ। ਈਰਾਨ ਦੇ ਦੇਸ਼ ਦੇ ਜਾਣੇ ਪਛਾਣੇ ਸ਼ਹਿਰ ਸ਼ੀਰਾਜ਼ ਦੇ ਨਿਵਾਸੀ ਫਾਰਸੀ ਦੇ ਪ੍ਰਸਿੱਧ ਕਵੀ ਅਤੇ ਦਾਰਸ਼ਨਿਕ ਸਨ 1175 ਤੋਂ 1292 ਸ਼ੇਖ ਸਾਦੀ ਨੇ ਪਰਮਾਤਮਾ ਨਾਲ ਆਪਣੀ ਮੁਲਾਕਾਤ ਦੀ ਗਾਥਾ ਲਿਖੀ ਹੈ, ਜੋ ਇਸ ਪ੍ਰਕਾਰ ਹੈ। ਇੱਕ ਵਾਰੀ ਮੈਂ ਖੁਦਾ ਨੂੰ ਮਿਲਣ ਲਈ ਚਲਾ ਗਿਆ। ਅੱਲਾ ਮੈਨੂੰ ਵੇਖ ਕੇ ਬੜਾ ਪ੍ਰਸੰਨ ਹੋਇਆ ਅਤੇ ਉਸਨੇ ਕਿਹਾ ਕਿ ਉਹ ਮੇਰੀ ਹਰ ਮੰਗ ਪੂਰੀ ਕਰਨ ਨੂੰ ਤਿਆਰ, ਇਸ ਲਈ ਜੋ ਦਿਲ ਕਰਦਾ ਹੈ ਉਸ ਤੋਂ ਮੰਗ ਸਕਦਾ ਹੈ। ਮੈਂ ਕਿਹਾ ਕਿ ਅੱਲਾ, ਜੇ ਦਿਆਲ ਹੋਇਆ ਹੀ ਹੈ ਤਾਂ ਫੇਰ ਹੀ ਮੇਰੀ ਮੰਗ ਸੁਣ ਕੇ ਕਿਤੇ ਆਪਣੇ ਇਸ ਬਚਨ ਤੋਂ ਮੁੱਕਰ ਨਾ ਜਾਈਂ। ਅੱਲਾ ਨੇ ਬੜੇ ਰੋਹ ਵਿੱਚ ਆ ਕੇ ਕਿਹਾ, ਐ ਸ਼ੇਖ ਸਾਦੀ, ਤੈਨੂੰ ਸਮਝ ਹੋਣੀ ਚਾਹੀਦੀ ਹੈ ਕਿ ਮੈਂ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਹਾਂ। ਮੇਰੇ ਕੋਲ ਕਿਸੇ ਤਰ੍ਹਾਂ ਦੀ ਕੋਈ ਕਮੀ ਹੈ ਜੋ ਮੈਂ ਕਹਿ ਕੇ ਮੁੱਕਰ ਜਾਵਾਂਗਾ? ਜੋ ਦਿਲ ਕਰਦਾ ਹੈ ਦਲੇਰੀ ਨਾਲ ਮੰਗ, ਮੈਂ ਤੇਰੀ ਹਰ ਮੰਗ ਅੱਖ ਦੇ ਫੋਰ ਵਿੱਚ ਪੂਰੀ ਕਰ ਦਿਆਂਗਾ। ਜਦ ਰੱਬ ਜੀ ਨੇ ਮੇਰੀ ਤਸੱਲੀ ਕਰਾ ਦਿੱਤੀ ਕਿ ਉਹ ਮੇਰੀ ਹਰ ਮੰਗ ਪੂਰੀ ਕਰਨ ਤੋਂ ਬਿਲਕੁਲ ਨਹੀਂ ਮੁੱਕਰੇਗਾ, ਤਾਂ ਮੈਂ ਕਿਹਾ, ਹੇ ਪਰਵਰਦਗਾਰ, ਹੇ ਅੱਲਾ, ਹੇ ਖੁਦਾ, ਹੇ ਕਰੀਮ ਤੇ ਰਹੀਮ, ਜੇ ਤੁਠਾ ਹੀ ਹੈ ਤਾਂ ਮੇਰੀ ਇਹ ਮੰਗ ਪੂਰੀ ਕਰ ਦੇ ਕਿ ਕਿਸੇ ਜ਼ਾਲਮ, ਲੋਭੀ ਤੇ ਲਾਲਚੀ, ਬੇਦੀਨੇ, ਬੇਅਸੂਲੇ, ਝੂਠੇ, ਬੇਈਮਾਨ, ਬਦਚਲਣ ਅਤੇ ਤਾਕਤ ਦੇ ਭੁੱਖੇ ਹੰਕਾਰੀ ਅਥਵਾ ਹੰਕਾਰ ਦੇ ਨਸ਼ੇ ਵਿੱਚ ਆਪ ਹੀ ਰੱਬ ਬਣ ਬੈਠਣ ਵਾਲੇ ਮਨੁੱਖ ਨੂੰ ਕਦੇ ਰਾਜਸੀ ਤਾਕਤ ਨਾ ਦੇਵੀਂ। ਪਰ ਖੁਦਾ ਨੇ ਜਿਉਂ ਹੀ ਮੇਰੀ ਇਹ ਮੰਗ ਸੁਣੀ, ਉਸ ਨੇ ਆਪਣੇ ਮਹਿਲ ਦੀ ਬਾਰੀ ਹੀ ਬੰਦ ਕਰ ਲਈ। ਸਾਫ਼ ਸੰਕੇਤ ਸੀ ਕਿ ਇਹਨਾਂ ਔਗਣਾਂ ਤੋਂ ਖਾਲੀ ਮਨੁੱਖ ਕਦੇ ਸਿਆਸਤਦਾਨ ਬਣ ਹੀ ਨਹੀਂ ਸਕਦਾ। ਧਰਮੀ ਮਨੁੱਖ ਦੇ ਹਿਰਦੇ ਵਿੱਚ ਸਾਰੀ ਮਨੁੱਖਤਾ ਲਈ ਰਹਿਮ ਤੇ ਤਰਸ ਨੱਕਾ ਨੱਕ ਭਰਿਆ ਹੁੰਦਾ ਹੈ। ਧਰਮੀ ਮਨੁੱਖ ਦਾ ਮਨ ਸੰਤੋਖੀ ਅਤੇ ਤਿਆਗੀ ਹੁੰਦਾ ਹੈ। ਰਾਜ ਭਾਗ, ਸੋਨਾ, ਹੀਰੇ ਮੋਤੀ ਆਦਿ ਇਹਨਾਂ ਪਦਾਰਥਾਂ ਦੀ ਕਦੇ ਧਰਮੀ ਪੁਰਸ਼ ਨੂੰ ਕੋਈ ਲਾਲਸਾ ਨਹੀਂ ਹੁੰਦੀ। ਧਰਮੀ ਮਨੁੱਖ ਦੀ ਮੰਗ ਦਾ ਜ਼ਿਕਰ ਕਰਦਿਆਂ ਸਤਿਗੁਰ ਦਾ ਫਰਮਾਨ ਹੈ ਕਿ।
ਊਹਾ ਪ੍ਰੇਮ ਪਿਰੀ ਰਹਾਉ। ਕਨਕ ਮਾਣਕ ਗਜ ਮੋਤੀਅਨ ਲਾਲਨ ਨ ਨਾ ਨਹੀਂ, ਰਾਜ ਨ ਭਾਗ ਨ ਹੁਕਮ ਨ ਸਾਦ ਨ, ਕਿਛ ਕਿਛ ਨਾ ਚਾਹੀ। ਚਰਨਨ ਸਰਨਨ ਸੰਤਨ ਬੰਦਨ, ਸੁਖੋ ਸੁਖ ਪਾਹੀ। ਨਾਨਕ ਤਪਤ ਹਰੀ ਮਿਲੇ ਪ੍ਰੇਮ ਪਿਰੀ। ਪੰਨਾ 406। ਅਰਥਾਤ ਮੈਨੂੰ ਤਾਂ ਪਿਆਰੇ ਪ੍ਰਭੂ ਦਾ ਪ੍ਰੇਮ ਹੀ ਚਾਹੀਦਾ ਹੈ। ਪ੍ਰਭੂ ਦੇ ਪਿਆਰ ਦੇ ਟਾਕਰੇ ਤੇ ਸੋਨਾ, ਮਾਣਕ, ਵੱਡੇ ਵੱਡੇ ਮੋਤੀ, ਹੀਰੇ ਲਾਲ, ਮੈਨੂੰ ਇਹਨਾਂ ਵਿੱਚੋਂ ਕੋਈ ਵੀ ਚੀਜ਼ ਨਹੀਂ ਚਾਹੀਦੀ। ਨਾ ਰਾਜ, ਨਾ ਧਨ ਪਦਾਰਥ, ਨਾ ਹਕੂਮਤ, ਨਾ ਸੁਆਦਲੇ ਖਾਣੇ। ਮੈਨੂੰ ਕਿਸੇ ਵੀ ਪਦਾਰਥ ਦੀ ਕੋਈ ਲੋੜ ਨਹੀਂ ਹੈ। ਮੈਨੂੰ ਤਾਂ ਪਿਆਰੇ ਪ੍ਰਭੂ ਦਾ ਪ੍ਰੇਮ ਮਿਲ ਜਾਏ ਤਾਂ ਉਹ ਮਨ ਵਿੱਚੋਂ ਤ੍ਰਿਸ਼ਨਾ ਦੀ ਸੜਨ ਦੂਰ ਕਰ ਦਿੰਦਾ ਹੈ। ਸੰਤ ਜਨ ਦੀ ਸੰਗਤ ਵਿੱਚ ਮੈਨੂੰ ਸਦਾ ਸੁੱਖ ਹੀ ਸੁੱਖ ਹੈ। ਇੱਧਰ ਰਾਜ ਭਾਗ ਦਾ ਮਾਲਕ ਵੀ ਅਜਿਹਾ ਤ੍ਰਿਸ਼ਨਾਲੂ ਹੈ ਕਿ ਉਹ ਕਦੇ ਰੱਜਦਾ ਹੀ ਨਹੀਂ। ਉਸ ਦੀ ਤ੍ਰਿਸ਼ਨਾ ਅੱਗ ਕਦੇ ਨਹੀਂ ਬੁਝਦੀ। ਵੱਡੇ ਵੱਡੇ ਰਾਜਨੇ ਅਰ ਭੂਮਨ ਤਾਕੀ ਤ੍ਰਿਸ਼ਨ ਨ ਬੁਝੀ। ਪੰਨਾ 672। ਸਗੋਂ ਅਜਿਹੀ ਪ੍ਰਭੁਤਾ ਮਿਲ ਜਾਣ ਨਾਲ ਤ੍ਰਿਸ਼ਨਾ ਹੋਰ ਭਟਕਦੀ ਹੈ। ਨੇਜੇ ਵਾਜੇ ਤਖਤ ਸਲਾਮ, ਅਧ ਕੀ ਤ੍ਰਿਸ਼ਨਾ ਵਿਆਪੇ ਕਾਮ। ਪੰਨਾ 226। ਧਰਮੀ ਮਹਾਂਪੁਰਖ ਜਿਉਂਦਾ ਹੀ ਲੋਕਾਂ ਦੀ ਭਲਾਈ ਵਾਸਤੇ ਹੈ। ਇੱਧਰ ਸਿਆਸਤਦਾਨ ਆਪਣੀ ਲਾਲਸਾ ਪੂਰੀ ਕਰਨ ਵਾਸਤੇ ਲੱਖ ਕਰੋੜ ਮਨੁੱਖ ਨੂੰ ਮਾਰ ਮੁਕਾਉਣ ਵਿੱਚ ਜ਼ਰਾ ਢਿੱਲ ਨਹੀਂ ਕਰਦਾ। ਧਰਮੀ ਸਚਾਈ ਦੀ ਰੱਖਿਆ ਵਾਸਤੇ ਕੁਰਬਾਨ ਹੋ ਜਾਂਦਾ ਹੈ। ਸਿਆਸੀ ਆਦਮੀ ਜਾਂ ਧਾਰਮਿਕ ਆਗੂ ਸੱਚ ਸੁਣ ਹੀ ਨਹੀਂ ਸਕਦਾ। ਸੋ ਸਿਆਸੀ ਆਦਮੀ ਕਦੇ ਧਰਮੀ ਨਹੀਂ ਹੋ ਸਕਦਾ। ਉਹ ਸਦਾ ਧਰਮੀ ਹੋਣ ਦੇ ਵਿਖਾਵੇ ਕਰਦਾ ਹੈ। ਸਿਆਸੀ ਆਦਮੀ ਦੇ ਦਾਨ, ਪੁੰਨ, ਤੀਰਥ ਯਾਤਰਾ, ਪੂਜਾ ਪਾਠ ਸਭ ਕੁਝ ਲੋਕ ਵਿਖਾਵਾ ਹੁੰਦਾ ਹੈ, ਤਾਂ ਜੋ ਉਸ ਦੀ ਸਿਆਸੀ ਤਾਕਤ ਵਿੱਚ ਵਾਧਾ ਹੁੰਦਾ ਰਹੇ ਅਤੇ ਜਾਂ ਉਸ ਦੀ ਪਦਵੀ ਸਦਾ ਬਣੀ ਰਹੇ। ਲੋਕਾਂ ਨੂੰ ਧੋਖਾ ਦੇਣ ਵਾਸਤੇ ਸਿਆਸੀ ਆਦਮੀ ਧਰਮੀ ਹੋਣ ਦਾ ਸੁਆਂਗ ਬਣਾਉਂਦਾ ਹੈ। ਧਰਮੀ ਕਦੇ ਵੋਟ ਨਹੀਂ ਮੰਗਦਾ, ਪਰ ਸਿਆਸੀ ਮਨੁੱਖ ਦੀ ਇੱਜ਼ਤ, ਮਾਣ, ਅਣਖ ਸਾਰਾ ਕੁਝ ਵੋਟਰ ਹੀ ਹਨ। ਸਿਆਸਤ ਦਾ ਰਸਤਾ ਲਹਿੰਦੇ ਵੱਲ ਨੂੰ ਜਾਂਦਾ ਹੈ, ਜਦ ਕਿ ਧਰਮ ਦਾ ਰਸਤਾ ਚੜ੍ਹਦੇ ਵੱਲ ਨੂੰ ਜਾਂਦਾ ਹੈ। ਰਾਜੋ ਨਰਕ ਦੀ ਪ੍ਰਾਪਤੀ ਹੈ, ਪਰ ਧਰਮ ਅਬਚਲ ਰਾਜ ਦਾ ਭਾਈਵਾਲ ਬਣਾਉਂਦਾ ਹੈ। ਸਿਆਸਤ ਮਿਥਿਆ ਹੈ। ਮਿਥਿਆ ਰਾਜ ਜੋਬਨ ਧਨ ਮਾਲ। 269। ਸਿਆਸਤ ਝੂਠ ਦੀ ਪ੍ਰਾਪਤੀ ਲਈ ਤੜਫਦੀ ਤ੍ਰਿਸ਼ਨਾ ਅੱਗ ਹੈ। ਧਰਮ ਨਰੋਲ ਸੱਚ ਹੀ ਸੱਚ ਹੈ। ਧਰਮੀ ਮਨੁੱਖ ਕੌਣ ਹੁੰਦਾ ਹੈ? ਉੱਤਰ। ਮੁਖ ਸੱਚੇ ਸੱਚ ਦਾੜੀਆਂ, ਸੱਚ ਬੋਲੇ ਸੱਚ ਕਮਾਹੇ, ਸੱਚਾ ਸ਼ਬਦ ਮਨ ਵਸਿਆ, ਸਤਿਗੁਰ ਮਾਹੇ ਸਮਾਏ, ਸੱਚੀ ਰਾਸੀ ਸੱਚ ਧਨ, ਊਤਮ ਪਦਵੀ ਪਾਹੇ, ਸੱਚ ਸੁਣੈ ਸੱਚ ਮੰਨ ਲੈਣ, ਸੱਚੀ ਕਾਰ ਕਮਾਹੇ, ਸੱਚੀ ਦਰਗਾਹ ਬੈਸਣਾ, ਸੱਚੇ ਮਾਹੇ ਸਮਾਏ। ਨਾਨਕ ਬਿਨ ਸਤਿਗੁਰ ਸੱਚ ਨਾ ਪਾਈਐ, ਮਨ ਮੁਖ ਭੂਲੇ ਜਾਹੇ। ਪੰਨਾ 1419।
ਭਾਗ ਅੱਠਵਾਂ ਜੂਠ। ਬਸੰਤ ਹਿੰਡੋਲ ਘਰ ਦੂਜਾ। ਮਾਤਾ ਜੂਠੀ ਪਿਤਾ ਵੀ ਜੂਠਾ, ਜੂਠੇ ਹੀ ਫਲ ਲਾਗੇ, ਆਵੇਂ ਜੂਠੇ ਜਾਏ ਵੀ ਜੂਠੇ, ਜੂਠੇ ਮਰੇ ਅਭਾਗੇ। ਕਹੋ ਪੰਡਤ ਸੂਚਾ ਕਵਨ ਠਾਉ, ਜਹਾਂ ਬੈਸ ਹਉ ਭੋਜਨ ਖਾਉ। ਰਹਾਉ। ਜਿਹਬਾ ਜੂਠੀ ਬੋਲਤ ਜੂਠਾ, ਕਰਨ ਨੇਤਰ ਸਭ ਜੂਠੇ, ਇੰਦਰੀ ਕੀ ਜੂਠ ਪੁੱਤਰ ਸਨਾਹੀ, ਬ੍ਰਹਮ ਅਗਨ ਕੇ ਲੂਠੇ। ਅਗਨ ਵੀ ਜੂਠੀ, ਪਾਣੀ ਜੂਠਾ, ਜੂਠੀ ਬੈਸ ਪਕਾਇਆ, ਜੂਠੀ ਕਰਸੀ ਪਰੋਸ਼ਨ ਲਾਗਾ, ਜੂਠੇ ਹੀ ਬੈਸ ਖਾਇਆ। ਗੋਬਰ ਜੂਠਾ, ਚੌਂਕਾ ਜੂਠਾ, ਜੂਠੀ ਦੀਨੀ ਕਾਰਾ, ਕਹੇ ਕਬੀਰ ਤੇਈ ਨਰ ਸੂਚੇ, ਸਾਚੀ ਪਰੀ ਵਿਚਾਰਾ। ਪੰਨਾ 1195। ਸ੍ਰੀ ਰਾਗ ਮਹੱਲਾ ਪਹਿਲਾ। ਮਨ ਜੂਠੇ ਤਨ ਜੂਠ ਹੈ, ਜਿਹਵਾ ਜੂਠੀ ਹੋਏ, ਮੁਖ ਝੂਠੇ ਝੂਠ ਬੋਲਣਾ, ਕਿਉ ਕਰ ਸੂਚਾ ਹੋਏ। ਬਿਨ ਅਬ ਸ਼ਬਦ ਨਾ ਮਾਂਜੀਏ, ਸਾਚੇ ਤੇ ਸੱਚ ਹੋਏ। ਮੁੰਦੇ ਗੁਣਹੀਣੀ ਸੁਖ ਕੇਹ, ਪਿਰ ਰਲੀਆਂ ਰਸ ਮਾਣਸੀ, ਸਾਚ ਸ਼ਬਦ ਸੁਖ ਨੇਹ। ਰਹਾਉ। ਪੰਨਾ 55 ਅਤੇ 56। ਗੌੜੀ ਮਹੱਲਾ ਪੰਜਵਾਂ। ਜੋ ਇਸ ਮਾਰੇ ਸੋਈ ਸੂਰਾ, ਜੋ ਇਸ ਮਾਰੇ ਸੋਈ ਪੂਰਾ, ਜੋ ਇਸ ਮਾਰੇ ਤਿਸੇ ਵਡਿਆਈ, ਜੋ ਇਸ ਮਾਰੇ ਤਿਸ ਕਾ ਦੁਖ ਜਾਈ। ਐਸਾ ਕੋਇ ਜੇ ਦੁਬਿਧਾ ਮਾਰਗ ਵਾਵੈ, ਤਿਸੇ ਮਾਰ ਰਾਜੋਗ ਕਮਾਵੇ। ਰਹਾਉ। ਜੋ ਇਸ ਮਾਰੇ ਜਿਸ ਕੋ ਭਉ ਨਾਹੀ, ਜੋ ਇਸ ਮਾਰੇ ਸੋ ਨਾਮ ਸਮਾਹੇ, ਜੋ ਇਸ ਮਾਰੇ ਤਿਸ ਕੀ ਤ੍ਰਿਸ਼ਨਾ ਬੁਝੇ, ਜੋ ਇਸ ਮਾਰੇ ਸੋ ਦਰਗਾਹ ਸਿਝੇ, ਜੋ ਇਸ ਮਾਰੇ ਸੋ ਤਨਵੰਤਾ, ਜੋ ਇਸ ਮਾਰੇ ਸੋ ਪਤਵੰਤਾ, ਜੋ ਇਸ ਮਾਰੇ ਸੋਈ ਜਤੀ, ਜੋ ਇਸ ਮਾਰੇ ਤਿਸ ਹੋਵੈ ਗਤੀ, ਜੋ ਇਸ ਮਾਰੇ ਤਿਸ ਕਾ ਆਇਆ ਗਣੀ, ਜੋ ਇਸ ਮਾਰੇ ਸੋ ਨਿਹਚਲ ਤਨੀ, ਜੋ ਇਸ ਮਾਰੇ ਸੋ ਵਡਭਾਗਾ, ਜੋ ਇਸ ਮਾਰੇ ਸੋ ਅਨਦਿਨ ਜਾਗਾ, ਜੋ ਇਸ ਮਾਰੇ ਸੋ ਜੀਵਨ ਮੁਕਤਾ, ਜੋ ਇਸ ਮਾਰੇ ਤਿਸ ਕੀ ਨਿਰਮਲ ਜੁਗਤਾ, ਜੋ ਇਸ ਮਾਰੇ ਸੋਈ ਗਿਆਨੀ, ਜੋ ਇਸ ਮਾਰੇ ਸੋ ਸਹਿਜ ਧਿਆਨੀ, ਜੋ ਇਸ ਮਾਰੀ ਬਿਨ ਥਾਇ ਨ ਪਰੈ, ਕੋਟ ਕਰਮ ਜਾਪ ਤਪ ਕਰੈ, ਇਸ ਮਾਰੀ ਬਿਨ ਜਨਮ ਨ ਮਿਟੈ, ਇਸ ਮਾਰੀ ਬਿਨ ਜਮ ਤੇ ਨਹੀਂ ਛੁਟੈ, ਇਸ ਮਾਰੀ ਬਿਨ ਗਿਆਨ ਨ ਹੋਈ, ਇਸ ਮਾਰੀ ਬਿਨ ਜੂਠ ਨ ਧੋਈ, ਇਸ ਮਾਰੀ ਬਿਨ ਸਭ ਕਿਛ ਮੈਲਾ, ਇਸ ਮਾਰੀ ਬਿਨ ਸਭ ਕਿਛ ਜੌਲਾ। ਜਾ ਕੋ ਭਏ ਕਿਰਪਾਲ ਕਿਰਪਾ ਨਿਧ, ਤਿਸ ਭਈ ਖਲਾਸੀ ਹੋਈ ਸਗਲ ਸਿੱਧ। ਗੁਰ ਦੁਬਿਧਾ ਜਾ ਕੀ ਹੈ ਮਾਰੀ, ਕਹੋ ਨਾਨਕ ਸੋ ਬ੍ਰਹਮ ਵਿਚਾਰੀ। ਪੰਨਾ 237।
ਰਾਗ ਗੂਜਰੀ ਮਹੱਲਾ ਪਹਿਲਾ। ਤੇਰਾ ਨਾਮ ਕਰੀ ਚੰਨਣਾਠੀਆ, ਜੇ ਮਨ ਉਰਸਾ ਹੋਏ, ਕਰਨੀ ਕੁੰਗੂ ਜੇ ਰਲੇ, ਘਟ ਅੰਤਰ ਪੂਜਾ ਹੋਏ, ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਮੇ ਪੂਜ ਨਾ ਹੋਏ ਰਹਾਉ। ਬਾਹਰ ਦੇਵ ਪਖਾਲੀਐ, ਜੇ ਮਨ ਧੋਵੈ ਕੋਏ, ਜੂਠ ਲਹੈ ਜਿਉ ਮਾਂਝੀਐ, ਮੋਖ ਪਿਆਣਾ ਹੋਏ, ਪਸ਼ੂ ਮਿਲੇ ਚੰਗਿਆਈਆਂ, ਖੜਖਾਵੇਂ ਅੰਮ੍ਰਿਤ ਦੇਹ, ਨਾਮ ਵਿਹੂਣੇ ਆਦਮੀ, ਤ੍ਰਿਗ ਜੀਵਨ ਕਰਮ ਕਰੇ, ਨੇੜਾ ਹੈ ਦੂਰ ਨਾ ਜਾਣ, ਨਿਤ ਸਾਰੇ ਸੰਭਾਲੇ, ਜੋ ਦੇਵੇ ਸੋ ਖਾਵਣਾ, ਕਹੋ ਨਾਨਕ ਸਾਚਾ ਹੈ। ਪੰਨਾ 489। ਮਾਰੂ ਮਹੱਲਾ ਤੀਜਾ। ਔਗਣਿਆਰੀ ਕੰਤ ਨ ਭਾਵੈ, ਮਨ ਕੀ ਜੂਠੀ ਜੂਠ ਕਮਾਵੈ, ਪਿਰ ਕਾ ਸਾਉ ਨ ਜਾਣੇ ਮੂਰਖ, ਬਿਨ ਗੁਰ ਬੂਝ ਨ ਪਾਈ ਹੈ। ਦੁਰਮਤ ਖੋਟੀ ਖੋਟ ਕਮਾਵੈ, ਸਗ ਸ਼ਿੰਗਾਰ ਕਰੇ ਪਿਰ ਖਸਮ ਨ ਭਾਵੈ, ਗੁਣਵੰਤੀ ਸਦਾ ਪਿਰ ਰਾਵੈ, ਸਤਿਗੁਰ ਮੇਲ ਮਿਲਾਈ ਹੈ। ਆਪੇ ਹੁਕਮ ਕਰੇ ਸਭ ਵੇਖੈ, ਇਕਨਾ ਬਖਸ਼ ਲਏ ਧੁਰ ਲੇਖੈ, ਅਨਦਿਨ ਨਾਮ ਰਤੇ ਸਚ ਪਾਇਆ, ਆਪੇ ਮੇਲ ਮਿਲਾਈ ਹੈ। ਪੰਨਾ 1047। ਕਿਤਾਬ bipran ki reet ton sach da marg, ਭਾਗ 9ਵਾਂ, ਲੇਖਕ ਸਰਦਾਰ gurbaksh singh kala afghana, ਨੌਵੇਂ ਕਾਂਡ ਦਾ ਸੱਤਵਾਂ ਅਤੇ ਅੱਠਵਾਂ ਭਾਗ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।